ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਮਨਪਾਗੀ ਦਾ ਪਤਾ ਕਹਿ ਦਉਣਾ ਨਾ ਜਨਵਰੀ ਦੇ ਜੁਬੀ ਪਤਾ ਹੈ ਉਹ ਮੈਨੂੰ ਇਹ ਮੁਖੰਦਾ ਕੇ ਜੋ ਰੂਪ ਦੋਏ ਨਸਾਨੇ ਗਏ ਜੇ ਤੁਮਾਰਾ ਜੇ ਪ੍ਰਕਾਸ਼ਮਾਨ ਸਿਵੇ ਜੀ ਦਾ ਸਾਉ ਤੇ ਦੂਜੇ ਸਵਾਰਸਾ ਅੱਜ ਦੇ ਸਾਰੇ 16 ਤਰੀਕੀ ਦੀਏ ਕੱਤਨਾਂ ਅੱਜ ਹੱਥੋਂ ਦੇ ਦਿਨ ਨੂੰ ਸਾਰੇ ਪਿੰਡ ਦੇ ਆਪਾਪਾ ਦੇਵਾਦਾਰ ਤ੍ਰਿਭੁਜ ਦੇ ਮੀਤਾਂ 16 ਤਰੀਕਾ ਇਹ ਵੀ ਇੰਤਜੇ ਨਾ ਤਾਂ ਇਸ ਦਰਬਾਰਾ ਸਹਾਬੇ ਦੇ ਤੇ ਪੇਸ਼ ਕਰਨ ਵਾਲਾ ਨਾ ਇਹਦੇ ਵਿੱਚ ਕੋਈ ਜੰਗਾਲ ਹੋਣ ਦਾ ਇਹ ਜ਼ਰੂਰਤ ਨਹੀਂ ਰੱਖਿਆ ਨਾ ਪੱਕਾ ਦਰਸਤ ਹੈ ਤੇ ਰੱਖਿਆ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹ ਮਨਪਰਵਾਹ ਕਰਾਉਂਦੀ ਰਹਿਣ ਦੀ ਕਰਦਾ। ਫਸਲ ਦੀ ਜਾਂਚ ਹੋ ਰਹੀਆ। ਆਪਾਂ ਇੱਕ ਦੂਜੇ ਦਾ ਸਹਾਰਾ ਹੋ ਕੇ ਤਾਂ ਕਿ ਫਸਲ ਪੰਦਾ ਜਿਹੜਾ ਉਹ ਲੱਭ। ਲੱਭ ਪੈਂਦੇ ਉਹਦੇ ਬੰਦੇ ਪਰ ਕਈ ਵਾਰੀ ਉਹਦੇ ਵਿੱਚ ਫਿਰ ਹੋਰ ਘਟਨਾਵਾਂ ਹੋ ਜਾਂਦੀਆਂ ਜਿਹੜਾ ਤੁਸੀਂ ਦੋਸਤ ਆਪਾਂ ਨੂੰ ਦੱਸਦੇ। ਮੈਂ ਐਸਪੀ ਸਾਹਿਬ ਬੈਠੇ ਆ ਡੀਐਸਪੀ ਸਾਹਿਬ ਬੈਠੇ ਆ। ਦੋ ਦਿਨ ਤੁਹਾਡੇ ਕੋਲ ਅਸੀਂ ਅੱਜ 19 ਗਰ 20 ਤਾਈ ਕੀ 21 ਤਰੀਕ ਤੱਕ ਸਾਨੂੰ ਜਾਦਾ ਇਹਦਾ ਰਜਾਦ ਦੇ ਜੇ ਅਸਲੀਅਤ ਨਹੀਂ ਲੱਭਦੀ ਫਿਰ ਅਸੀਂ ਤਾਂ ਪੰਥਕਾਲ ਤੇ ਬਲਾ ਜੋ ਹੋਣਾ ਉਹ ਸਾਰੇ ਅਸੀਂ ਜੱਤਰ ਲੋਕੀ ਇੱਥੇ ਆਪਣਾ ਫਿਰ ਹੰਸਾਬ ਜੇ ਤਾਂ ਮੰਗਾਗੇ ਕਿਉਂਕਿ ਜਿਹੜੀਆਂ ਸਰਕਾਰਾਂ ਅੱਜ ਬੈਠੀਆਂ ਇਹ ਇੱਕ ਘਟਨਾ ਨਹੀਂ ਹੋਈ ਪਹਿਲਾਂ ਵੀ ਇਦੋਂ ਕਈ ਘਟਨਾ ਹੋ ਗਈਆਂ ਤੇ ਮੈਂ ਮਹਿਸੂਸ ਕਰਦਾ ਵੀ ਇੱਕ ਤਰਸ ਤੋਂ ਮਾਸਕ ਨਹੀਂ ਹੁੰਦੀ ਸਰਕਾਰ ਦਾ ਕੋਈ ਮੰਤਰੀ ਕੋਈ ਸੰਸਦਈ ਜਾਂ ਕੋਈ ਐਮਐਲਏ ਕੋਈ ਆ ਕੇ ਏਡੀ ਵੱਡੀ ਘਟਨਾ ਜਿਹੜੀ ਸਤਗੁਰ ਦੀ ਜਾਸ ਜੋਤ ਬੈਠੇ ਸਾਡੇ ਸਾਡੀ ਅਗਵਾਹੀ ਕਰਦਾ ਰੁਕਤਾ ਦੀ ਕੋਈ ਬੰਦਾ ਡੇਰੇ ਨਹੀਂ ਕਰਦਾ ਪਤਾ ਨਹੀਂ ਮਜ਼ਾਕ ਕਰਦਾ ਫਿਰ ਕੋਈ ਹੋਰ ਹੁੰਦਾ ਹੋਵੇ ਸਮਾ ਸਰਕਾਰ ਹੋਵੇ ਤੇ ਢੰਡੇ ਵੀ ਚੱਕ ਲੈਣਗੇ ਤੇ ਮੈਂ ਨਿਮਰਤਾ ਸਾਹਿਬ ਤੁਹਾਨੂੰ ਸਤਾਵ ਨਹੀਂ ਤੇ ਰੂਪ ਦੇ ਵਿੱਚ ਨਾ ਕਹਿ ਲਵਾਂ ਨਿਮਰਤਾ ਸਾਹਿਬ ਤੁਹਾਨੂੰ ਮੈਂ ਕਹਿੰਦਾ ਦੋ ਦਿਨਿਆ ਸਾਡੇ ਕੋਲ ਦੋ ਦਿਨਾਂ ਦੇ ਵਿੱਚ ਸਾਨੂੰ ਦੱਸੋ ਇਹ ਗਾੜੇ ਕਾਰਵਾਈ ਕਰਕੇ ਤੇ ਪਿੰਡ ਵਾਲਿਆਂ ਨੂੰ ਬੇਨਤੀ ਆ ਤੁਸੀਂ ਇਹਦੇ ਵਿੱਚ ਆਪਣੇ ਸਹਿਯੋਗ ਕਰੋ ਬੜਾ ਲੱਗ ਜਾਂਦਾ ਹੁੰਦਾ ਕਿ ਘਟਨਾਵਾਂ ਦਾ ਫਿਰ ਪਤਾ ਲੇਟ ਲੱਗਦਾ ਤੇ ਇਸ ਕਰਕੇ ਉਦੋਂ ਬਾਅਦ ਜੇ ਦੋ ਦਿਨਾਂ ਚ ਨਹੀਂ ਪਤਾ ਲੱਗਦਾ ਫਿਰ ਅਗਲਾ ਦਿਨ ਆਪ ਇਥੇ ਆ ਕੇ ਉਸ ਨੈਕਸਟ ਕੋਰਸ ਦਾ ਬੈਚ ਉਹ ਆਪ ਜਿਹੜਾ ਆ ਉਹ ਫਿਰ ਅਸੀਂ ਲੀਦਾਗੇ ਤੋਂ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਤੁਹਾਨੂੰ ਪੇਂਡ ਵੱਸ ਜੰਗੀ ਮੈਂ ਤਾਂ ਕਿਉਂਕਿ ਅੱਜ ਆਇਆ ਸੀ ਤੇ ਆ ਕੇ ਦੇਖਾ ਕਿ ਹਾਲਾਤ ਇਹ ਤੇ ਦੇ ਤੇ ਮੈਂ ਇਸ ਕਰਕੇ ਹੁਣ ਤੁਹਾਨੂੰ ਸਾਰਿਆਂ ਨੂੰ ਮਿਲਦਾ ਖੈਰ ਪੈਂਦੀ ਕਰਦਾ ਹਾਂ ਕਿ ਸਹਿਯੋਗ ਕਰਕੇ ਆਪਾਂ ਅਸਲ ਜਿਹੜਾ ਕਲਪ ਵਿੱਚ ਆ ਇਹ ਬੜੀ ਵੱਡੀ ਸਰਾਪ ਤੇ ਆ ਰੂਪੀ ਗੱਲ ਹੈ ਇੱਕ ਸਰੂਪੇ ਦੋ ਆ ਸਰੂਪ ਦੋ ਇਸ ਰੂਪ ਤੇ ਖਾਣੇ ਜਾਣੇ ਇਹਦਾ ਘਟਾਉਂਦਾ ਵੇ ਕੋਈ ਚੁਰੀ ਨਹੀਂ ਹੈ ਵੀ ਆਪਾਂ ਵੇਖਣੇ ਤਾਂ ਹੋਈਏ ਗੁਰੂ ਘਰਾਂ ਦੀ ਇੱਕ ਮर्यादा ਹੈ ਆਪਾਂ ਸਤਿਗੁਰੂ ਜੀ ਦਾ ਸਤਿਕਾਰ ਵੀ ਰੱਖਣਾ ਜੇ ਕੈਮਰੇ ਦੀ ਆਪਾਂ ਲਾਉਂਦੇ ਜਾਂ ਆਪਾਂ ਗ੍ਰਾਂਂਦੀ ਵੀ ਰੱਖ ਸਕਦੇ ਜਾਂ ਆਪਾਂ ਜਿੰਦਾ ਨਹੀਂ ਲਾ ਸਕਦੇ ਫਿਰ ਜਿਹੜੀ ਪਰਿਯਾਦਾ ਜੀ ਘਰ ਦੇ ਵਿੱਚ ਪਰੌਣਾ ਆਇਆ ਹੋਵੇ ਤਾਂ ਆਪਾਂ ਸਾਰਾ ਟੱਬਰ ਧਾੜੇ ਪੈਣਗੇ ਅੱਗੇ ਪਿੱਛੇ ਤਾਂ ਸਤਿਗੁਰੂ ਜੀ ਜਾਣਦੇ ਹੋ ਤਾਂ ਆਪਾਂ ਇਹ ਨਾ ਵੀ ਇਸ ਕਰਕੇ ਮੈਂ ਵਾਣੂ ਫਿਰ ਸਾਰਿਆਂ ਨੂੰ ਜੀ ਕਾਪੀ ਸਾਡਾ ਵੀਰ ਆਪਣੇ ਨਾਂ ਜਾਗਿਆ ਵਰਿੰਦਰ ਚੱਕ ਉਹ ਨਹੀਂ ਆਇਆ ਮਨੋਤਪਾਲ ਨੂੰ ਵੀ ਲਤੀਫ ਕੋਾਰੇ ਲਤੀਫ ਭਾਜਾ ਦਾ ਜ਼ਿਲ੍ਹਾ ਬੋਲਾਨ ਇਹ ਘਟਨਾ ਛੋਟੀ ਨਹੀਂ ਇਹ ਘਟਨਾ ਦਾ ਸੱਚ ਜਿਹੜਾ ਲੋਕਾਂ ਦੇ ਸਾਹਮਣੇ ਲੋਹਰਾਂ ਦੇ ਵਿੱਚ ਆਵੇ ਫਿਰ ਗਾਂ ਦੀ ਜੇ ਨਹੀਂ ਆਦਾ ਫਿਰ ਗਾਂ ਵਾਲਾ ਜਿਹੜਾ ਸੌਂਗ ਜਿਹੜਾ ਪ੍ਰਬੰਧਕ ਉਹ ਵੀ ਆਪਣਾ ਕੌਲ ਦੇ ਦੋ ਜੀ ਜਿਹਨੂੰ ਆਪਣੀ ਬਾਦਰ ਕੋਲ ਕਰਾ ਕੇ ਕੰਮ ਕਰਾਂਗੇ ਤੋਂ ਮੈਂ ਇਹੋ ਹੀ ਆਖ ਰਿਹਾ ਕਿ ਬਿੰਦਾ ਵਾਲੇ ਜਿਹੜੇ ਨੂੰ ਤੁਸੀਂ ਸਾਡੇ ਦੇਖੇ ਉਹ ਆਪ ਨੂੰ ਕੋਈ ਵੀ ਆ ਜੇ ਵੀਰੇ ਕੋਲ ਉਹਦੇ ਕੰਨ ਤੇ ਦੱਸ ਦੇ ਜਾਂ ਮੇਰੇ ਕੰਨ ਤੇ ਦੱਸ ਦੇ ਤਾਂ ਕਿ ਆਪਾਂ ਕੋਈ ਵੇਖ ਤੁੜਾ ਜਿਹੜਾ ਆ ਉਹ ਨਾ ਵੇਚ ਇਨਵੋਲ ਹੋਵੇ। قصور وار ਜਿਹੜਾ ਆ ਉਹ ਮਲਕ ਲਈ ਪਾਣੇ ਕਰਾ ਕੇ ਉਹਦੇ ਦੱਸ ਦੇ ਮੇਰੇ ਦੱਸ ਦੇ ਹੋਰ ਕਿੱਥੇ ਦੱਸ ਦੇ। ਤਾਂ ਕਿ ਉਹ ਇਹਦੀ ਗੱਲ ਹੁੰਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ